ਦਿੱਤਾ ਹੀ ਕੁਝ ਨਹੀਂ। ਡੀਏ ਦੀਆਂ ਕਿਸ਼ਤਾਂ ਸਾਡੀਆਂ ਨਹੀਂ ਇਹਨਾਂ ਨੇ ਜਾਰੀ ਕੀਤੀਆਂ। ਚਾਰ ਨੌ ਚੌਦਾਂ ਏਸੀਪੀ ਸਕੀਮ ਸਾਡੀ ਬੰਦ ਕਰ ਦਿੱਤੀ। ਸਭ ਤੋਂ ਵੱਡੀ ਗੱਲ ਕਰੀਏ ਕਿ ਸਰਕਾਰ ਦੇ ਹੁੰਦਿਆਂ ਪਹਿਲਾਂ ਇੱਕ ਜਜੀਆ ਟੈਕਸ, ਜਿਹਨੂੰ ਮੁਲਾਜ਼ਮ ਬੋਲਦੇ ਸੀ, ਦੋ ਸੌ ਰੁਪਏ ਡਿਵੈਲਪਮੈਂਟ ਟੈਕਸ ਲਾਇਆ ਗਿਆ ਸੀਗਾ। ਉਹਦੇ ਤੇ ਇਹ ਆਪ ਇਹਨਾਂ ਦੇ ਜਿਹੜੇ ਆਗੂ ਉਹ ਆ ਕੇ ਸਾਡੇ ਧਰਨਿਆਂ ਦੇ ਵਿੱਚ ਬੋਲਦੇ ਹੁੰਦੇ ਸੀ ਕਿ ਇਹ ਟੈਕਸ ਬਹੁਤ ਤਰ੍ਹਾਂ ਦਾ ਗਲਤ ਹੈ, ਪਰ ਉਹ ਵੀ ਉਹ ਜਿਉਂ ਦਾ ਤਿਉਂ ਚੱਲ ਰਿਹਾ। ਕੁਝ ਵੀ ਦੇਣ ਦੀ ਬਜਾਏ ਸਰਕਾਰ ਜਿਹੜਾ ਹੈਗਾ ਮੁਲਾਜ਼ਮਾਂ ਤੋਂ ਖੋਹਣ ਜਾ ਰਹੀ ਹੈ। ਸੋ ਇਸ ਸਾਰੇ ਵਰਤਾਰੇ ਨੂੰ ਵੇਖਦੇ ਹੋਏ ਮੁਲਾਜ਼ਮਾਂ ਦੇ ਜਿਹੜੇ ਹੈਗਾ ਰੋਸ ਦੇ ਕਰਕੇ ਅੱਜ ਲੁਧਿਆਣੇ ਦੇ ਵਿੱਚ ਜਿਹੜਾ ਹੈਗਾ ਮੁਲਾਜ਼ਮ ਵਰਗ, ਪੈਨਸ਼ਨ ਮੁਲਾਜ਼ਮ ਤੇ ਸਾਰੇ ਜਿਹੜੇ ਹੈਗੇ ਆ ਉਹ ਪਹੁੰਚੇ ਆ ਤਾਂ ਕਿ ਲੁਧਿਆਣੇ ਦੇ ਵਾਸੀਆਂ ਨੂੰ ਸੁਚੇਤ ਕਰ
ਅੱਜ ਅੱਜ ਲੁਧਿਆਣੇ ਪਹੁੰਚੇ ਆਪਾਂ ਹਨਾ ਵੀ ਪੈਨਸ਼ਨ ਪਹੁੰਚਿਆ, ਜੋ ਰੈਗੂਲਰ ਮੁਲਾਜ਼ਮ ਉਹ ਵੀ ਪਹੁੰਚੇ ਆ। ਕਈ ਵਾਰ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਹੋਈਆਂ, ਵਿੱਤ ਹਰਪਾਲ ਸਿੰਘ ਚੀਮਾ ਨਾਲ ਹੋਈਆਂ, ਸਾਬ ਕਮੇਟੀ ਨਾਲ ਹੋਈਆਂ, ਵੀ ਉਹ ਲਾਰਿਆਂ ਦੁਖੀ ਹੋ ਗਿਆ ਜਦ ਆਪਾਂ ਇੱਥੇ ਪਹੁੰਚੇ ਹਾਂ ਵੀ ਇੰਨੇ ਮੁਲਾਜ਼ਮ ਪਹੁੰਚਣਾ ਹੈ, ਕਾਰਨ ਕੀ ਬਣਿਆ?
ਸਭ ਤੋਂ ਵੱਡਾ ਕਾਰਨ ਇਹ ਹੈ ਜੀ, ਪੰਜਾਬ ਸਰਕਾਰ ਨੂੰ ਤਿੰਨ ਸਾਲ ਦੇ ਲਗਭਗ ਹੋ ਚੱਲੇ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਨੂੰ। ਇਹ ਸਰਕਾਰ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਮੁਲਾਜ਼ਮਾਂ ਦੇ ਨਾਲ ਕਿ ਅਸੀਂ ਕੋਈ ਵੀ ਕੱਚਾ ਮੁਲਾਜ਼ਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਪੱਕਾ ਨਹੀਂ ਰਹਿਣ ਦੇਣਾ, ਬਿਲਕੁਲ ਜਿਹੜੇ ਪੱਕੇ ਮੁਲਾਜ਼ਮ ਹੈ ਉਹ ਭਰਤੀ ਕਰਾਂਗੇ, ਕੋਈ ਵੀ ਅਸੀਂ ਧਰਨਾ ਮੁਜ਼ਾਹਰਾ ਜਿਹੜਾ ਪੰਜਾਬ ਦੇ ਵਿੱਚ ਨਹੀਂ ਹੋਵਾਂਗੇ। ਰੇਤਾ ਬਜਰੀ ਜਿਹੜਾ ਦਾ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਰੇਤਾ ਬਜਰੀ ਅਸੀਂ ਫਰੀ ਕਰ ਦਿਆਂਗੇ। ਹੋਰ ਬੜੇ ਬੜੇ ਵੱਡੇ ਵੱਡੇ ਜਿਹੜੇ ਹੈਗੇ ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀ, ਲੋਕਾਂ ਨੇ ਇਹਨਾਂ ਨੂੰ ਬੜੇ ਵੱਡੇ ਬਹੁਮਤ ਨਾਲ ਵੋਟਾਂ ਪਾ ਕੇ ਬਾਨਵੇਂ ਤਰਾਨਵੇਂ ਦੇ ਐਮਐਲਏ ਜਿਹੜੇ ਇਹਨਾਂ ਦੇ ਜਿਤਾਏ ਸੀ। ਪਰ ਹੋਇਆ ਕੀ ਉਸ ਦੇ ਉਲਟ? ਵੱਡੇ ਵੱਡੇ ਸਾਈਨ ਬੋਰਡ ਪਹਿਲਾਂ ਵਾਲੀਆਂ ਸਰਕਾਰਾਂ ਵੀ ਲਾਉਂਦੀਆਂ ਸੀ ਕਿ ਕੱਚੇ ਕਾਮੇ ਪੱਕੇ ਕਰਤੇ, ਉਦੋਂ ਵੱਡੇ ਸਾਈਨ ਬੋਰਡ ਇਹਨਾਂ ਨੇ ਲਾਏ ਕਿ ਅਸੀਂ ਇੰਨੇ ਕੱਚੇ ਕਾਮੇ ਪੱਕੇ ਕਰਤੇ, ਪਰ ਸਾਨੂੰ ਹਕੀਕਤ ਦੇ ਵਿੱਚ ਜੇ ਜਾ ਕੇ ਅਸੀਂ ਥੱਲੇ ਵੇਖਦੇ ਹਾਂ, ਅੱਜ ਤੱਕ ਕੋਈ ਕੱਚਾ ਕੰਮ ਪੱਕਾ ਹੋਇਆ ਨਹੀਂ ਮਿਲਿਆ। ਉਲਟਾ ਕੀ ਹੋਇਆ, ਅਸੀਂ ਇਹ ਮਹਿਸੂਸ ਕਰਦੇ ਵੀ ਜਿਹੜੇ ਸਾਡੇ ਕੱਚੇ ਕੰਮ ਹੈ ਉਹਨਾਂ ਨੂੰ ਪੱਕੇ ਤੌਰ ਤੇ ਹੀ ਕੱਚੇ ਕਰ ਦਿੱਤਾ ਗਿਆ। ਭਰਤੀਆਂ ਜਿਹੜੀਆਂ ਜਿਹੜੀਆਂ ਸੀਗੀਆਂ ਕੱਚਾ ਤੇ ਸੀ, ਉਹ ਅੱਜ ਕੱਲ੍ਹ ਦਿਹਾੜੀਦਾਰ ਤੇ ਜਿਹੜੀਆਂ ਗਈਆਂ ਭਰਤੀਆਂ ਕਰ ਦਿੱਤੀਆਂ ਗਈਆਂ। ਜਿਹੜੇ ਜਨਤਕ ਅਦਾਰੇ ਸੀਗੇ, ਸਿਹਤ ਵਿਭਾਗ ਹੋਵੇ, ਸਕੂਲ ਹੋਣ, ਬੋਰਡ ਹੋਵੇ, ਬਿਜਲੀ ਬੋਰਡ ਹੋਵੇ, ਰੇਲ ਡਿਪਾਰਟਮੈਂਟ ਹੋਵੇ, ਬੱਸਾਂ ਹੋਵੇ, ਸਭ ਦਾ ਸਭ ਜਿਹੜਾ ਹੈਗਾ ਉਹ ਨਿੱਜੀਕਰਨ ਵਾਲੇ ਨੂੰ ਪਾਸੇ ਨੂੰ ਤੁਰਿਆ ਹੋਇਆ। ਸੋ ਇਸ ਸਾਰੇ ਵਰਤਾਰੇ ਨੂੰ ਦੇਖਦੇ ਹੋਏ ਮੁਲਾਜ਼ਮਾਂ ਨੂੰ ਤਾਂ ਜਮਾਂ ਬਿਲਕੁਲ ਇਹਨਾਂ ਨੇ ਦਿੱਤਾ ਹੀ ਕੁਝ ਨਹੀਂ। ਡੀਏ ਦੀਆਂ ਕਿਸ਼ਤਾਂ ਸਾਡੀਆਂ ਨਹੀਂ ਇਹਨਾਂ ਨੇ ਜਾਰੀ ਕੀਤੀਆਂ। ਚਾਰ ਨੌ ਚੌਦਾਂ ਏਸੀਪੀ ਸਕੀਮ ਸਾਡੀ ਬੰਦ ਕਰ ਦਿੱਤੀ। ਸਭ ਤੋਂ ਵੱਡੀ ਗੱਲ ਕਰੀਏ ਕਿ ਸਰਕਾਰ ਦੇ ਹੁੰਦਿਆਂ ਪਹਿਲਾਂ ਇੱਕ ਜਜੀਆ ਟੈਕਸ, ਜਿਹਨੂੰ ਮੁਲਾਜ਼ਮ ਬੋਲਦੇ ਸੀ, ਦੋ ਸੌ ਰੁਪਏ ਡਿਵੈਲਪਮੈਂਟ ਟੈਕਸ ਲਾਇਆ ਗਿਆ ਸੀਗਾ। ਉਹਦੇ ਤੇ ਇਹ ਆਪ ਇਹਨਾਂ ਦੇ ਜਿਹੜੇ ਆਗੂ ਉਹ ਆ ਕੇ ਸਾਡੇ ਧਰਨਿਆਂ ਦੇ ਵਿੱਚ ਬੋਲਦੇ ਹੁੰਦੇ ਸੀ ਕਿ ਇਹ ਟੈਕਸ ਬਹੁਤ ਤਰ੍ਹਾਂ ਦਾ ਗਲਤ ਹੈ, ਪਰ ਉਹ ਵੀ ਉਹ ਜਿਉਂ ਦਾ ਤਿਉਂ ਚੱਲ ਰਿਹਾ। ਕੁਝ ਵੀ ਦੇਣ ਦੀ ਬਜਾਏ ਸਰਕਾਰ ਜਿਹੜਾ ਹੈਗਾ ਮੁਲਾਜ਼ਮਾਂ ਤੋਂ ਖੋਹਣ ਜਾ ਰਹੀ ਹੈ। ਸੋ ਇਸ ਸਾਰੇ ਵਰਤਾਰੇ ਨੂੰ ਵੇਖਦੇ ਹੋਏ ਮੁਲਾਜ਼ਮਾਂ ਦੇ ਜਿਹੜੇ ਹੈਗਾ ਰੋਸ ਦੇ ਕਰਕੇ ਅੱਜ ਲੁਧਿਆਣੇ ਦੇ ਵਿੱਚ ਜਿਹੜਾ ਹੈਗਾ ਮੁਲਾਜ਼ਮ ਵਰਗ, ਪੈਨਸ਼ਨ ਮੁਲਾਜ਼ਮ ਤੇ ਸਾਰੇ ਜਿਹੜੇ ਹੈਗੇ ਆ ਉਹ ਪਹੁੰਚੇ ਆ ਤਾਂ ਕਿ ਲੁਧਿਆਣੇ ਦੇ ਵਾਸੀਆਂ ਨੂੰ ਸੁਚੇਤ ਕਰ ਸਕੀਏ ਕਿ ਇਸ
ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਲਾਰਾ ਲੰਬਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਹਮ ਕਿਆ ਚਾਹਤੇ ਹੈਂ? ਪੰਜਾਬ ਕੇ ਲਿਏ ਹਮਾਰੀ ਮਾਂਗੇ, ਹਮਾਰੀ ਮਾਂਗੇ ਪੂਰੀ ਕਰੋ। ਜਿਹਨੇ ਸਾਡੇ ਨਾਲ ਖੜਾ, ਉਹਨਾਂ ਕੱਖ ਨਹੀਂ ਰਹਿਣਾ। ਜਿਹਨੇ ਸਾਡੇ ਨਾਲ ਖੜੋ, ਜਿਹੜਾ ਸਾਡੇ ਨਾਲ ਖਾਊ ਆਵਾਜ਼ ਦੋ। ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਫਰੰਟ ਜਿੰਦਾਬਾਦ।